ਪਹਿਲਗਾਮ ਦੇ ਵਿੱਚ ਵਾਪਰੇ ਦੁਖਾਂਤ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੋਸ਼ ਹੈ। ਹਰੇਕ ਕੋਈ ਵਿਅਕਤੀ ਆਪਣੇ ਆਪਣੇ ਤਰੀਕੇ ਦੇ ਨਾਲ ਰੋਸ ਜ਼ਾਹਿਰ ਕਰ ਰਿਹਾ ਹੈ ਤੇ ਅੱਜ ਸਾਡੇ ਨਾਲ ਐਡਵੋਕੇਟਸ ਮੌਜੂਦ ਨੇ, ਜਿਹੜੇ ਕਿ ਇਸ ਪੂਰੇ ਮਸਲੇ ਦੇ ਉੱਪਰ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨੇ, ਕਾਫੀ ਜ਼ਿਆਦਾ ਸਵਾਲ ਵੀ ਇਹਨਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਕਾਹਲੋਂ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦੀ ਕਿ ਕੀ ਇਸ ਪੂਰੇ ਮਸਲੇ ਨੂੰ ਤੁਸੀਂ ਦੇਖਦੇ ਕਿਵੇਂ ਹੋ? ਕੀ ਲੱਗਦਾ ਤੁਹਾਨੂੰ, ਤੁਸੀਂ ਭਾਰਤ ਵਿੱਚ ਸੁਰੱਖਿਅਤ ਹੋ?
ਦੇਖੋ ਜੀ, ਭਾਰਤ ਵਿੱਚ ਜਿੱਦਾਂ ਇਸ ਦੇਖੋ ਸੁਰੱਖਿਆ ਜਿਹੜੀਆਂ ਏਜੰਸੀਆਂ ਉਹਨਾਂ ਦੇ ਕੋਲ ਚੂਕ ਤੇ ਹੋਈ ਹੈ।
ਹੂੰ
ਜਿਹੜਾ ਘਟਨਾਕ੍ਰਮ ਜਿਹੜਾ ਹੋਇਆ ਆ, ਉੱਥੇ ਦੋ ਹਜ਼ਾਰ ਦੇ ਕਰੀਬ ਜਿਹੜੇ ਆ ਸੈਲਾਨੀ ਜਿਹੜੇ ਉੱਥੇ ਘੁੰਮਣ ਗਏ ਸੀ। ਉੱਥੇ ਗਰਾਊਂਡ ਹੈ ਜਿਹੜੀ ਪਹਿਲਗਾਮ ਵਿਖੇ, ਜਿੱਥੇ ਇਹ ਸਭ ਜਿਹੜਾ ਦੁਖਾਂਤ ਵਾਪਰਿਆ, ਜਿੱਥੇ ਉੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ, ਨਾ ਉੱਥੇ ਕੋਈ ਆਰਮੀ ਸੀ, ਨਾ ਉੱਥੇ ਕੋਈ ਬੀਐਸਐਫ ਸੀ, ਨਾ ਉੱਥੇ ਲੋਕਲ ਪੁਲਿਸ ਸੀ, ਨਾ ਉੱਥੇ ਸੀਆਰਪੀਐਫ ਸੀ।
ਹੂੰ
ਇਹਨਾਂ ਨੂੰ ਜਿਹੜਾ ਦੇਖੋ ਹੁਣ ਅੱਗਾ- ਅੱਗੇ ਜਿਹੜੀ ਅਮਰਨਾਥ ਯਾਤਰਾ ਵੀ ਸ਼ੁਰੂ ਹੋਣੀ ਹੈ ਤੇ ਇਹਨਾਂ ਕੋਲ ਵੱਡੀ ਇੱਕ ਲਾਪਰਵਾਹੀ ਹੋਈ ਹੈ। ਇਹ ਆਪ ਮੰਨਦੇ ਪਏ ਆ ਸਾਡੇ ਕੋਲ ਚੂਕ ਹੋਈ ਹੈ। ਇਹ ਪਹਿਲੀ ਵਾਰ ਨਹੀਂ ਹੋਈ। ਅੱਜ ਸੰਨ ਦੋ ਹਜ਼ਾਰ ਦੇ ਵਿੱਚ, ਮੇਰੇ ਖਿਆਲ ਪੰਦਰਾਂ ਤਿੰਨ ਦੋ ਹਜ਼ਾਰ ਦਾ ਵਾਕਿਆ ਹੈ, ਜਦੋਂ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਜਦੋਂ ਭਾਰਤ ਦੇ ਦੌਰੇ ਤੇ ਆਏ ਸੀਗੇ।
ਹੂੰ
ਇੱਥੋਂ ਬਹੁਤਾ ਦੂਰ ਹੀ ਚੱਟੀ ਸਿੰਘ ਪੁਰਾ ਇੱਕ ਪਿੰਡ ਹੈ, ਉੱਥੇ ਉੱਥੇ ਫੌਜ ਦੀ ਵਰਦੀ ਵਿੱਚ ਬੰਦੇ ਆਏ। ਉਹਨਾਂ ਨੇ ਉਹ ਪਿੰਡ ਦੇ ਜਿੰਨੇ ਸੀਗੇ, ਉਹ ਸਿੱਖ ਜਿਹੜਾ ਸਿੱਖ ਆਬਾਦੀ ਵਾਲਾ ਪਿੰਡ ਸੀ, ਉਹ ਉਹ ਸਾਰੇ ਜਿਹੜੇ ਆ ਬਾਹਰ ਕੱਢ ਲਏ। ਕਹਿੰਦੇ ਜੀ ਗੁਰਦੁਆਰੇ 'ਚ ਇਕੱਠੇ ਹੋ ਜਾਓ। ਗੁਰਦੁਆਰੇ 'ਚ ਇਕੱਠੇ ਹੋ ਕੇ ਸਾਰਿਆਂ ਨੂੰ ਗੋਲੀਆਂ ਮਾਰ ਕੇ ਮਾਰਤਾ।
ਹੂੰ
ਉਹਦੀ ਹਜੇ ਤੱਕ ਉਹਦਾ ਪਤਾ ਨਹੀਂ ਲੱਗਾ ਵੀ ਕੌਣ ਸੀ, ਕਿਹੜੇ ਪਾ ਕੇ ਵਰਦੀ ਪਾ ਕੇ ਆਏ ਸੀ। ਪਾ ਕੇ ਇਹ ਵੀ ਕਹਿੰਦੇ ਜੀ ਜਿਹੜੀ ਆ ਪੁਲਿਸ ਦੀ ਵਰਦੀ ਪਾ ਕੇ ਆਏ ਸੀ। ਇਹ ਜਿਹੜੀ ਜੋ ਕੁਝ ਵਾਪਰਿਆ, ਬੜਾ ਦੁਖਾਂਤ ਵਾਪਰਿਆ। ਅਸੀਂ ਹੁਣ ਵਾਇਰਲ ਜਿਹੜੀਆਂ ਵੀਡੀਓ ਜਿਹੜੀਆਂ ਹੁੰਦੀਆਂ ਪਈਆਂ ਸੋਸ਼ਲ ਮੀਡੀਆ ਤੇ, ਜਿਹੜੀ ਉਹ ਇੱਕ ਲੇਡੀ ਜਿਹੜੀ ਹੈ, ਜਿਹੜੀ ਚਾਰ ਪੰਜ ਸਾਲ ਪੰਜ ਪੰਜ ਛੇ ਦਿਨ ਪਹਿਲਾਂ ਜਿਹਦਾ ਵਿਆਹ ਹੋਇਆ, ਉਹ ਲੈਫਟੀਨੈਂਟ ਜਿਹੜਾ ਨੇਵੀ ਤੋਂ, ਕਿੱਦਾਂ ਉਹਨੂੰ ਮਾਰਿਆ।
ਬਿਲਕੁਲ,
ਹੋਰ ਵੀ ਜਿੱਦਾਂ ਜਿੱਦਾਂ ਉਹਨਾਂ ਨੇ ਨਾਂ ਪੁੱਛ ਪੁੱਛ ਕੇ ਜਿੱਦਾਂ ਦੱਸਦੇ ਪਏ ਆ ਮਾਰਿਆ। ਇਹ ਬੜੀ ਇੱਕ ਇਹਦੇ ਪਿੱਛੇ ਇੱਕ ਬੜੀ ਤਗੜੀ ਸਾਜ਼ਿਸ਼ ਹੈ, ਕਿਉਂਕਿ ਦੇਸ਼ ਵਿੱਚ ਸਾਡਾ ਦੇਸ਼ ਇੱਕ ਸੈਕੂਲਰ ਕੰਟਰੀ ਹੈ।
ਹੂੰ
ਇਹ ਵਿੱਚ ਦੇਸ਼ 'ਚ ਜਿਹੜਾ ਵੰਡੀਆਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਰਹੱਦ ਪਾਰ ਤੋਂ ਉਹਨਾਂ ਦੀ ਕੋਸ਼ਿਸ਼ ਆ ਕਿ ਭਾਰਤ ਨੂੰ ਜਿਹੜਾ ਕਿੱਦਾਂ ਅਸੀਂ ਜਿਹੜਾ ਇਹਨੂੰ ਅਸਥਿਰ ਕਰਨਾ।
ਹੂੰ
ਇਹਦੇ ਲਈ ਜਿਹੜਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿੰਨੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਜਿੰਨੀਆਂ ਵੀ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਜਿਹੜੀਆਂ ਇੱਥੇ ਆਪਣੀਆਂ ਰਾਜਨੀਤੀ ਦੀਆਂ ਜਿਹੜੀਆਂ ਰੋਟੀਆਂ ਨਾ ਸੇਕਿਓ, ਸਾਰੇ ਇਕੱਠੇ ਹੋ ਕੇ, ਕਿਉਂਕਿ ਇਹ ਸਾਡੇ ਤੇ ਇੱਕ ਉਹਨਾਂ ਨੂੰ ਚੈਲੰਜ ਕੀਤਾ ਸਾਨੂੰ ਉਹਨਾਂ ਨੇ, ਸਾਨੂੰ ਉਹਨਾਂ ਨੇ ਇੱਕ ਵੰਗਾਰਿਆ ਆ।
ਹੂੰ
ਇਸ ਕਰਕੇ ਇਹਦਾ ਜਿਹੜਾ ਸਬਕ ਜਿਹੜਾ ਇਹਨਾਂ ਨੂੰ ਇਹੋ ਜਿਹਾ ਸਬਕ ਦੇਣਾ ਚਾਹੀਦਾ ਕਿ ਦੁਬਾਰਾ ਇਹ ਜਿਹੜੇ ਸੋਚ ਨਾ ਸਕਣ ਵੀ ਅਸੀਂ ਜਿਹੜਾ ਆ ਇਦਾਂ ਕਿਤੇ ਵੀ ਜਿਹੜੇ ਆ, ਕਿਉਂਕਿ ਕਾਇਰਾਨਾ ਹਰਕਤ ਆ।
ਬਿਲਕੁਲ।
ਉੱਥੇ ਜਿਹੜੇ ਨਿਹੱਥੇ ਜਿਹੜੇ ਉੱਥੇ ਘੁੰਮ ਰਹੇ ਆ, ਕੋਈ ਉੱਥੇ ਜਿਹੜਾ ਆ ਉਹ ਜਿਹੜਾ ਉਹ, ਅ, ਜਿਹੜਾ ਪੋਨੀ, ਜਿਹੜਾ ਘੋੜਾ ਛੋਟਾ ਜਿਹੜਾ, ਉਹਦੀ ਸਵਾਰੀ ਕਰ ਰਹੇ ਆ, ਕੋਈ ਜਿਹੜੇ ਆ ਬੇਲ ਬੇਲਪੂਰੀ ਖਾ ਰਹੇ ਆ, ਉਹਨਾਂ ਨੂੰ ਪਤਾ ਹੀ ਨਹੀਂ ਉਹ ਤਾਂ ਘੁੰਮਣ ਆਏ ਇੱਥੇ।
ਹੂੰ
ਇਸ ਕਰਕੇ ਜੋ ਕੁਝ ਵੀ ਜਿਹੜਾ ਵਾਪਰਿਆ ਆ, ਸਾਰੇ ਦੇਸ਼ ਨੂੰ ਇਕੱਠੇ ਹੋ ਕੇ ਇਹਦਾ ਜਿਹੜਾ ਇਹਨਾਂ ਨੂੰ ਜਿਹੜਾ ਸਬਕ ਦੇਣਾ ਚਾਹੀਦਾ, ਤਾਂ ਕਿ ਜਿਹੜੇ ਆ ਇਹ ਦੁਬਾਰਾ ਨਾ ਇਹ ਸੋਚ ਸਕਣ।
ਹੂੰ
ਤੇ ਇਹਦੇ ਲਈ ਜਿਹੜੀ ਆ ਸਰਕਾਰ ਨੂੰ ਵੀ ਚਾਹੀਦਾ ਵੀ ਤੁਸੀਂ ਇੱਥੇ ਆਰਮੀ ਇੰਨੀ ਲਾਈ ਹੈ, ਉਹ ਕਿੱਥੇ ਕਿੱਥੇ ਗਈ ਸੀ ਆਰਮੀ? ਉਹਨਾਂ ਨੇ ਬੜਾ ਆਰਾਮ ਨਾਲ ਸਾਰਾ ਜਿਹੜਾ ਜਿਹੜੀ ਇਹ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਉਹਨਾਂ ਨੇ, ਬੜਾ ਉਹਨਾਂ ਨੇ ਬੜਾ ਟਾਈਮ ਲੈ ਕੇ ਬੜੇ ਆਰਾਮ ਨਾਲ ਜਿਹੜਾ ਸਭ ਕੁਝ ਕੀਤਾ ਹੈ। ਇਸ ਕਰਕੇ ਜਿਹੜਾ ਸਾਨੂੰ ਬੜੀ ਇੱਕ ਦੁੱਖ ਹੈ ਬੜਾ। ਮੈਂ ਆਪਣਾ ਜਿਹੜਾ ਲੀਗਲ ਸੈੱਲ ਵੱਲੋਂ ਵੀ ਸ਼ਰਧਾਂਜਲੀ ਭੇਟ ਕਰਦਾ ਜਿਹੜੇ ਵੀ ਉੱਥੇ ਜਿਹੜੇ ਆ, ਮੈਂ ਤਾਂ ਕਹਾਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਦੇਸ਼ ਲਈ, ਕਿਉਂਕਿ ਉਹ ਇੱਕ ਦੇਸ਼ ਕਰਕੇ ਉਹਨਾਂ ਨੇ ਇੱਕ ਭਾਰਤ ਦੇਸ਼ ਹੋਣ ਦਾ ਉਹਨਾਂ ਨੂੰ ਨਾਗਰਿਕ ਹੋਣ ਕਰਕੇ ਉਹਨਾਂ ਨੂੰ ਜਿਹੜੀ ਇਹ ਸਜ਼ਾ ਦਿੱਤੀ ਉਹਨਾਂ ਨੇ ਜਿਹੜੀ ਹੈ ਨਾ, ਜਿਹੜਾ ਜੋ ਕੁਝ ਵੀ ਉਹਨਾਂ ਨਾਲ ਜਿਹੜਾ ਵਾਪਰਿਆ। ਇਸ ਕਰਕੇ ਸਾਰੇ ਦੇਸ਼ ਨੂੰ ਇਕੱਠਾ ਹੋਣਾ ਚਾਹੀਦਾ ਤੇ ਸਰਕਾਰ ਨੂੰ ਵੀ ਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਇਕੱਠੇ ਹੋ ਕੇ ਜਿਹੜਾ ਇਹ ਇਕੱਲਾ ਇਹ ਜਿਹੜਾ ਇਹ ਇਕੱਲਾ ਜਿਹੜਾ ਆਪਾਂ ਸਿੰਧੂ ਵਾਟਰ ਟ੍ਰੀਟੀ ਜਾਂ ਇਦਾਂ ਦੀਆਂ ਜਿਹੜਾ ਕੋਈ ਇਹ ਰੱਦ ਕਰਕੇ ਸਾਨੂੰ ਜਿਹੜਾ ਚੈਨ ਨਹੀਂ ਹੋਣਾ। ਉਹਨਾਂ ਨੂੰ ਜਿਹੜਾ ਸਰਜੀਕਲ ਸਟ੍ਰਾਈਕ ਕਰਨੀ ਚਾਹੀਦੀ ਹੈ, ਜਿੱਦਾਂ ਉਹਨਾਂ ਨੇ ਇੱਥੇ ਕੀਤਾ ਇਦਾਂ ਹੀ ਇਹਨਾਂ ਨੂੰ ਵੀ ਉੱਥੇ ਕਰਨਾ ਚਾਹੀਦਾ, ਤਾਂ ਕਿ ਜਿਹੜੇ ਦੇਸ਼ ਦੇ ਜਿਹੜਾ ਆਮ ਨਾਗਰਿਕ ਆ ਉਹਨਾਂ ਨੂੰ ਇਹ ਲੱਗ ਸਕੇ ਵੀ ਜਿਹੜਾ ਜਿਹੜਾ ਜੋ ਕੁਝ ਜਿਹੜਾ ਦੁੱਖ ਇਸ ਵੇਲੇ ਗੁੱਸਾ ਸਾਰਿਆਂ ਤੇ ਭਰਿਆ ਪਿਆ, ਸਾਰਾ ਦੇਸ਼ ਇਸ ਵੇਲੇ ਗੁੱਸੇ ਵਿੱਚ ਆ। ਮਤਲਬ ਇਹ ਐਡੇ ਐਡੀ ਜਿਹੜੀ ਕਾਇਰਾਨਾ ਹਰਕਤ ਜਿਹੜੀ ਆ, ਇਹ ਕੋਈ ਵੀ ਜਿਹੜਾ ਇਹ ਜਿਹੜੇ ਅੱਤਵਾਦ ਜਿਹੜੇ ਆ ਇਹਦਾ ਤਾਂ ਕੋਈ ਮਜ਼ਹਬ ਤੇ ਹੁੰਦਾ ਨਹੀਂ। ਇਹ ਜਿਹੜੇ ਆ ਇਹਨਾਂ ਨੇ ਪੈਸੇ ਲੈ ਕੇ ਜਾਂ ਜਿੱਦਾਂ ਇਹਨਾਂ ਨੇ ਜਿਹੜਾ ਸਥਿਰ ਕਰਨ ਦੀ ਕੋਸ਼ਿਸ਼ ਕੀਤੀ ਆ, ਸਾਨੂੰ ਜਿਹੜਾ ਇਕੱਠੇ ਹੋ ਕੇ ਜਿਹੜਾ ਅੱਤਵਾਦ ਦੇ ਖਿਲਾਫ ਲੜਨਾ ਚਾਹੀਦਾ। ਉੱਥੇ ਜਿਹੜਾ ਸਾਰਿਆਂ ਨੂੰ ਮੈਂ ਇਹ ਵੀ ਅਪੀਲ ਕਰਦਾ ਵੀ ਇਹਨੂੰ ਤੁਸੀਂ ਜਿਹੜਾ ਜਾਤਾਂ ਦਾ ਮੁੱਦਾ ਨਾ ਬਣਾਇਓ। ਕੱਲ੍ਹ ਨੂੰ ਕਿ ਤੁਸੀਂ ਹਿੰਦੂ ਮੁਸਲਮਾਨ ਲੜਨ ਲੱਗ ਪੈਣ ਜਾਂ ਹਿੰਦੂ ਸਿੱਖ ਲੜਨ ਲੱਗ ਪੈਣ ਜਾਂ ਸਿੱਖ ਮੁਸਲਮਾਨ ਲੜ ਪੈਣ, ਇਹਨਾਂ ਨੇ ਸਾਡੇ ਦੇਸ਼ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਇਹਦਾ ਦੇਣਾ ਚਾਹੀਦਾ।
ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੀ ਹਰਕਤ ਨੂੰ ਔਰ ਜੋ ਦੁਖਾਂਤ ਜਿਹੜਾ ਪਹਿਲਗਾਮ ਦੇ ਵਿੱਚ ਵਾਪਰਿਆ?
ਇਹ ਬਹੁਤ ਮਾੜਾ ਹੋਇਆ ਜੀ, ਔਰ ਇਹ ਜਿਹੜਾ ਹੈਗਾ ਨਾ ਹਿੰਦੁਸਤਾਨ ਦੇ ਵਿੱਚ ਵੰਡ ਪਾਉਣ ਲਈ ਇਹਨਾਂ ਨੇ ਜੋ ਹੈ ਕੀਤਾ। ਔਰ ਮੈਨੂੰ ਨਹੀਂ ਲੱਗਦਾ ਪਾਕਿਸਤਾਨ ਦੇ ਵਿੱਚ ਵੀ ਜਿਹੜੇ ਅੱਛੇ ਲੋਕੀ ਹੋਣਗੇ, ਪਾਕਿਸਤਾਨ ਨੂੰ ਇਸ ਚੀਜ਼ ਦੀ ਪ੍ਰੋਬਲਮ ਵੀ ਆ ਸਕਦੀ ਹੈ ਕਿ ਉੱਥੇ ਜਿਹੜੇ ਅੱਛੇ ਲੋਕ ਨੇ ਉਹ ਵੀ ਪਾਕਿਸਤਾਨ ਦੀ ਸਰਕਾਰ ਜਾਂ ਉਹਨਾਂ ਟੈਰਰਿਸਟਾਂ ਦੇ ਅਗੇਂਸਟ ਹੋਣਗੇ, ਕਿਉਂਕਿ ਪੂਰਾ ਵਰਲਡ ਜੋ ਹੈ ਨਾ ਉਹ ਹਿੰਦੁਸਤਾਨ ਦੇ ਨਾਲ ਖੜਾ, ਹਰ ਇੱਕ ਪਾਸਿਓਂ ਆ ਰਿਹਾ। ਔਰ ਮੈਨੂੰ ਇਹ ਵੀ ਲੱਗਦਾ ਕਿ ਪਾਕਿਸਤਾਨ ਦੇ ਜਿਹੜੇ ਅੱਛੇ ਜਿਹੜੇ ਸਫਾਈ ਪਸੰਦ ਜਾਂ ਨਿਆਂ ਪਸੰਦ ਲੋਕੀ ਨੇ, ਉਹ ਵੀ ਜਿਹੜੇ ਹੈਗੇ ਉਹ ਪਾਕਿਸਤਾਨ ਦੇ ਇਸ ਤਰ੍ਹਾਂ ਦੇ ਟੈਰਰਿਸਟਾਂ ਦੇ ਖਿਲਾਫ ਹੋਣਗੇ, ਔਰ ਇੰਡੀਆ ਨੂੰ ਜਿਹੜਾ ਹੈਗਾ ਇਸ ਅਟੈਕ ਦਾ ਬਿਲਕੁਲ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਜੀ।
ਕੀ ਲੱਗਦਾ ਸਰ, ਨੈਗਲੀਜੈਂਸੀ ਕਿੱਡੀ ਵੱਡੀ ਹੈ, ਕਸੂਰ ਕਿਹਦਾ?
ਕਸੂਰ ਜੀ ਆਪਣਾ ਹੀ ਮੰਨ ਕੇ ਚੱਲਣਾ ਚਾਹੀਦਾ ਕਿ ਜੇ ਆਪ ਹੀ ਧਿਆਨ ਨਾਲ ਨਹੀਂ ਰਹੇ ਆਪਾਂ, ਠੀਕ ਹੈ, ਆਪਣਾ ਸੁਰੱਖਿਆ ਨਹੀਂ ਕੀਤੀ, ਤੇ ਫਿਰ ਹੁਣ ਟਾਈਮ ਮਿਲਿਆ ਸਾਨੂੰ, ਉਸੀ ਤਰ੍ਹਾਂ ਜਵਾਬ ਵੀ ਦੇਣਾ ਚਾਹੀਦਾ। ਜੇ ਜਵਾਬ ਚੱਜ ਨਾਲ ਦਿੱਤਾ, ਉਸੀ ਤਰ੍ਹਾਂ ਫਿਰ ਅੱਗੇ ਤੋਂ ਆਪਾਂ ਐਗਜ਼ੈਂਪਲ ਸੈੱਟ ਕਰਾਂਗੇ ਅੱਗੇ ਕਿ ਜਿੰਨਾ ਜੋਰ ਕੇ ਜਿੰਨਾ ਜਿੰਨਾ ਤਗੜਾ ਵਾਰ ਕਰਾਂਗੇ ਇਸ ਟਾਈਮ ਤੇ ਆਪਾਂ, ਉਨਾ ਵਧੀਆ ਹੀ ਅੱਗੇ ਐਗਜ਼ਾਮਪਲ ਸੈੱਟ ਹੋਏਗੀ, ਅੱਗੇ ਉਨਾ ਹੀ ਟੈਰਰਿਸਟ ਜਿਹੜੇ ਅਟੈਕ ਹੋਏ ਆ ਉਨੇ ਹੀ ਰੁਕਣਗੇ। ਬਸ ਇਹ।
ਕੀ ਲੱਗਦਾ ਤੁਹਾਨੂੰ, ਵਪਾਰ ਤੇ ਕਿੰਨਾ ਕੁ ਜ਼ਿਆਦਾ ਅਸਰ ਪਏਗਾ? ਉੱਥੇ ਦੇ ਲੋਕ ਕਈ ਤਾਂ ਟੂਰਿਜ਼ਮ ਦੇ ਕਰਕੇ ਹੀ ਰੋਟੀ ਖਾਂਦੇ ਸੀ ਉੱਥੇ ਦੇ ਲੋਕ। ਕਿੱਦਾਂ ਲੱਗਦਾ ਤੁਹਾਨੂੰ ਕਿ ਉਹਨਾਂ ਲੋਕਾਂ ਦੀ ਰੋਜ਼ੀ ਰੋਟੀ ਤੇ ਹੁਣ ਕਿੰਨਾ ਕੁ ਫਰਕ ਪਏਗਾ?
ਦੇਖੋ, ਹੁਣ ਦੇਖਣ ਚ ਆ ਰਿਹਾ ਕਿ ਕਸ਼ਮੀਰੀਅਤ ਜਿਹੜੇ ਉਹ ਲੋਕ ਹੈਗੇ, ਉਹ ਵੀ ਕਾਫੀ ਸਾਡੇ ਨਾਲ ਵੱਧ ਚੜ੍ਹ ਕੇ ਉਹਨਾਂ ਨੇ ਰੋਸ ਪ੍ਰਗਟ ਕੀਤਾ।
ਜੀ।
ਠੀਕ ਹੈ, ਤੇ ਸਾਨੂੰ ਇਹ ਧਿਆਨ 'ਚ ਰੱਖਣਾ ਚਾਹੀਦਾ ਕਿ ਚਲੋ ਹੋਇਆ ਜੋ ਵੀ ਹੋਇਆ, ਇਹ ਬਾਹਰੀ ਸ਼ਕਤੀਆਂ ਨੇ ਜੋ ਵੀ ਕੀਤਾ ਕੀਤਾ, ਜਿਹੜੇ ਅੰਦਰਲੇ ਕੁਝ ਮਾਸੂਮਾਂ ਆਪਣੇ ਕਹਿੰਦੇ ਆ ਕਿ ਇੱਕ ਦੋਸ਼ੀ ਜੇ ਸੌ ਦੋਸ਼ੀ ਬਚਦੇ, ਇੱਕ ਮਾਸੂਮ ਨੂੰ ਆਪਾਂ ਦੋਸ਼ੀ ਨਹੀਂ ਕਰਾਰ ਕਰਨਾ। ਠੀਕ ਹੈ, ਜੇ ਹੁਣ ਇੱਕ ਚਾਰ ਬੰਦੇ ਕੋਈ ਗਲਤ ਨਿਕਲਿਆ, ਇਹਦਾ ਮਤਲਬ ਇਹ ਨਹੀਂ ਹੈ ਕਿ ਸੌ ਦੇ ਸੌ ਗਲਤ ਹੈਗੇ ਉਹ। ਤੇ ਸਾਨੂੰ ਪੂਰੇ ਦੇਸ਼ ਨੂੰ ਮਿਲ ਕੇ ਇਕੱਠੇ ਹੀ ਸਾਥ ਦੇਣਾ ਚਾਹੀਦਾ। ਜਿੱਦਾਂ ਅਮਰਨਾਥ ਯਾਤਰਾ ਆ ਰਹੀ ਹੈ ਅੱਗੇ, ਤੇ ਇਹ ਨਹੀਂ ਕਿ ਰੁਕ ਜਾਓ ਅੱਗੇ। ਦੇਖਿਓ ਦੁਬਾਰਾ, ਮੈਂ ਕਹਿੰਦਾ ਬਿਲਕੁਲ ਨਹੀਂ ਇੱਦਾਂ ਕੋਈ ਪਰੇਸ਼ਾਨੀ ਆਉਣੀ। ਸਾਡੇ ਹਰ ਸਾਲ ਜਿੰਨੇ ਜਥੇਦਾਰ ਜਾਂਦੇ ਆ, ਉਨੇ ਹੀ ਇਸ ਵਾਰ ਜਾਣੇ ਆ। ਤੇ ਮੇਰੇ ਕਹਿਣ ਨਾਲ ਸਾਨੂੰ ਮਿਲ ਕੇ ਹੀ ਕੰਮ ਕਰਨਾ ਚਾਹੀਦਾ, ਜੋ ਵੀ ਕਰਨਾ ਚਾਹੀਦਾ, ਕੋਈ ਇੱਦਾਂ ਇੱਕ ਦੂਜੇ ਨਾਲ ਵੰਡ ਪਾ ਕੇ ਤਾਂ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ, ਠੀਕ ਹੈ। ਤਾਂ ਬਿਲਕੁਲ ਹੋਰ ਵਕੀਲ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜੀ ਹੈ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਅਖੀਰਕਾਰ ਇਹ ਪਹਿਲਗਾਮ ਦੇ ਵਿੱਚ ਵਾਪਰੇ ਦੁਖਾਂਤ ਨੂੰ ਲੈ ਕੇ ਉਹਨਾਂ ਲੋਕਾਂ ਦੀ ਕੀ ਰਾਏ ਹੈ ਤੇ ਕੀ ਕੁਝ ਉਹ ਲੋਕ ਸੋਚ ਰਹੇ ਨੇ। ਦੇਖਦੇ ਹੋ ਇਸ ਪੂਰੇ ਵਰਤਾਂਤ ਨੂੰ ਜਿਹੜਾ ਦੁਖਾਂਤ ਉੱਥੇ ਹੋਇਆ ਹੈ, ਜਿਹੜੇ ਲੋਕ ਜਿਹੜੇ ਬੇਕਸੂਰ ਸੀ, ਸਿਰਫ ਘੁੰਮਣ ਗਏ ਮਹਿਜ਼, ਉਹਨਾਂ ਨੂੰ ਇੱਦਾਂ ਗੋਲੀਆਂ ਮਾਰ ਦੇਣੀਆਂ, ਨੈਗਲੀਜੈਂਸੀ ਕਿਹਦੀ ਸਮਝਦੇ ਹੋ ਤੁਸੀਂ? ਕਿਉਂਕਿ ਮੇਨ ਪਾਰਕ ਉੱਥੇ ਦਾ ਜਿੱਥੇ ਸਿਕਿਉਰਿਟੀ ਤੈਨਾਤ ਨੇ।
ਮੈਂ ਇਹਦੇ ਬਾਰੇ ਇਹ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਤਾਂ ਇਹ ਇਹ ਹੈ ਵੀ ਬਹੁਤ ਮੰਦਭਾਗੀ ਘਟਨਾ ਹੈਗੀ ਆ। ਘਟਨਾ ਇਸ ਕਰਕੇ ਮੰਦਭਾਗੀ ਹੈਗੀ ਹੈ ਕਿ ਉਹ ਜਿਹੜੀ ਏਰੀਆ ਹੈਗਾ ਜੀ, ਉਹ ਸਾਰੀ ਹਿੰਦੁਸਤਾਨ ਭਾਰਤ ਵਾਸਤੇ ਜਿਹੜਾ ਘੁੰਮਣ ਫਿਰਨ ਲਈ ਬਹੁਤ ਅੱਛੀ ਜਗ੍ਹਾ ਹੈਗੀ ਹੈ ਜੀ। ਜਗ੍ਹਾ ਹਰ ਕੋਈ ਚਾਹੁੰਦਾ ਹੈਗਾ ਵੀ ਮੈਰਿਜ ਤੋਂ ਬਾਅਦ, ਜਿੱਦਾਂ ਦੱਸਿਆ ਵੀਰ ਜੀ ਨੇ ਦੱਸਿਆ ਵੀ ਉਹ ਘੁੰਮਣ ਗਏ ਸੀਗੇ।
ਜੀ।
ਲਾਈਫ ਦੇ ਵਿੱਚ ਹਰ ਕਿਸੇ ਦਾ ਡ੍ਰੀਮ ਹੁੰਦਾ ਹੈਗਾ। ਡ੍ਰੀਮ ਦੇ ਅਕੋਰਡਿੰਗਲੀ ਉਹਨਾਂ ਨੇ ਆਪਣਾ ਡ੍ਰੀਮ ਰੱਖਿਆ ਸੀ ਵੀ ਮੈਰਿਜ ਤੋਂ ਬਾਅਦ ਅਸੀਂ ਜਾਂਦੇ ਹੈਗੇ ਆ, ਆਪਣੀ ਉਹ ਖੁਸ਼ੀ ਪ੍ਰਾਪਤ ਕਰਨ ਵਾਸਤੇ ਜਾਂਦੇ ਸੀਗੇ ਏਰੀਆ ਦੇ ਵਿੱਚ। ਜਦੋਂ ਉੱਥੇ ਗਏ ਹੈਗੇ ਆ ਜੀ, ਉਹਨਾਂ ਨੂੰ ਮਨ ਦੇ ਵਿੱਚ ਇਹ ਨਹੀਂ ਸੀਗਾ। ਹੁਣ ਜ- ਇਹ ਆਰਟੀਕਲ ਤਿੰਨ ਸੌ ਸੱਤਰ ਤੋਂ ਬਾਅਦ ਜਿੱਦਾਂ ਸਰਕਾਰ ਕਹਿ ਰਹੀ ਹੈਗੀ ਆ ਵੀ ਸਿਕਿਉਰਿਟੀ ਹੈਗੀ ਆ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਉੱਥੇ ਖਤਰਾ ਨਹੀਂ ਹੈ, ਖਤਰਾ ਨਹੀਂ ਹੈ, ਅਸੀਂ ਸੇਫ ਹੈਗੇ ਆ। ਪਰ ਆ ਜਿਹੜੀ ਸਿਕਿਉਰਿਟੀ ਹੈਗੀ ਆ, ਇਹ ਤੋਂ ਇਸ ਘਟਨਾ ਤੋਂ ਬਾਅਦ ਪਤਾ ਲੱਗ ਰਿਹਾ ਹੈਗਾ ਵੀ ਕਿੰਨੀ ਵੀਕ ਹੈਗੀ ਆ ਜੀ, ਕਿੰਨੀ ਕਮਜ਼ੋਰ ਹੈਗੀ ਆ ਸਿਕਿਉਰਿਟੀ ਜਿਹੜੀ ਹੈਗੀ ਆ। ਇਹ ਸਾਰੀ ਨਲਾਇਕੀ ਜਿਹੜੀ ਹੈਗੀ ਆ, ਇਹ ਸਰਕਾਰ ਦੀ ਹੈਗੀ ਆ ਜੀ। ਸਰਕਾਰ ਨੂੰ ਹਰ ਸਿਟੀਜ਼ਨ ਨੂੰ ਰਾਈਟ ਹੈਗਾ, ਲਾਈ ਰਾਈਟ ਟੂ ਲਾਈਫ ਹੈਗਾ, ਉਹ ਜੀਣ ਦਾ ਰਾਈਟ ਹੈਗਾ। ਜੇ ਅਸੀਂ ਜੀਣਾ ਚਾਹੁੰਦੇ ਹੈਗੇ ਆ, ਕਿਤੇ ਵੀ ਆਪਾਂ ਰਹਿ ਸਕਦੇ, ਜਾ ਸਕਦੇ ਹੈਗੇ ਆ। ਇੰਡੀਆ ਦੇ ਵਿੱਚ ਕਿਸੇ ਵੀ ਪਾਰਟ ਤੇ ਸਾਡਾ ਰਾਈਟ ਹੈਗਾ ਜੀ। ਇੰਡੀਆ ਦੇ ਵਿੱਚ ਨਹੀਂ, ਬਾਹਰ ਵੀ ਜਾ ਸਕਦੇ ਆ। ਜੇ ਅਸੀਂ ਇੰਡੀਆ ਦੇ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਸਿਕਿਉਰ ਨਹੀਂ ਸਿਕਿਉਰ ਨਹੀਂ ਰੱਖ ਸਕਦੇ ਹੈਗੇ, ਆਪਾਂ ਫੀਲ ਨਹੀਂ ਕਰ ਸਕਦੇ। ਹੁਣ ਇਹੋ ਜਿਹੀ ਘਟਨਾ ਜਿਹੜੀ ਸਤਾ ਇਹ ਸਤਾਈ ਜਿਹੜੇ ਪਰਸਨ ਹੈਗੇ ਇਨੋਸੈਂਟ, ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਜਿਹੜਾ ਹੈਗਾ ਗੋਲੀਆਂ ਦੇ ਨਾਲ ਜਿਹੜਾ ਮਾਰਿਆ ਗਿਆ ਹੈਗਾ ਜੀ। ਉਹਨਾਂ ਦੇ ਪਰਿਵਾਰ ਉਹਨਾਂ ਦੇ ਪਰਿਵਾਰ ਪ੍ਰਤੀ, ਦੇਸ਼ ਪ੍ਰਤੀ ਜਿਹੜੀ ਹੈਗੀ ਆ, ਹਰ ਕਮਿਊਨਿਟੀ ਜਿਹੜੀ ਹੈਗੀ ਆ ਦੁੱਖ ਜਿਹੜੀ ਆ ਜਤਾ ਰਹੀ ਹੈਗੀ ਆ।
ਬਿਲਕੁਲ।
ਜਿਹੜੀ ਇਹ ਗੱਲ ਹੈਗੀ ਆ ਵੀ ਸਿਕਿਉਰਿਟੀ ਜਿਹੜੀ ਹੈਗੀ ਆ ਸਰਕਾਰ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਸੀ ਉਹ ਏਰੀਆ ਜਿੱਥੇ ਹੈਗੇ ਆ। ਹੁਣ ਦੋ ਹਜ਼ਾਰ ਦੇ ਕਰੀਬ ਜਿਹੜੇ ਕਾਹਲੋਂ ਸਾਹਿਬ ਨੇ ਦੱਸਿਆ ਹੈਗਾ ਵੀ ਉੱਥੇ ਸੀਗੇ ਘੁੰਮਣ ਫਿਰਨ ਵਾਲੇ ਜਿਹੜੇ ਗਏ ਲੋਕ ਹੈਗੇ ਆ, ਉਹਨਾਂ ਨੂੰ ਸਿਕਿਉਰਿਟੀ ਦੱਸੋ। ਜਾਂ ਤਾਂ ਉੱਥੇ ਪੁਲਿਸ ਪੋਸਟ ਹੁੰਦੀ ਹੈਗੀ, ਜੇ ਪੁਲਿਸ ਪੋਸਟ ਸੀ, ਹੁਣ ਉਹਨਾਂ ਨੇ ਦੱਸਿਆ ਵੀ ਯੂਨੀਫਾਰਮ ਦੇ ਵਿੱਚ ਗਏ ਹੈਗੇ ਆ। ਇਹ ਡੂੰਘਾਈ ਤਾਂ ਹੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਯੂਨੀਫਾਰਮ ਉਹਨਾਂ ਨੇ ਲਈਆਂ ਕਿੱਥੋਂ ਹੈਗੀਆਂ ਜੀ, ਠੀਕ ਹੈ ਨਾ, ਕਿਹਨਾਂ ਨੇ ਪ੍ਰੋਵਾਈਡ ਕੀਤੀਆਂ ਹੈਗੀਆਂ, ਬਾਰਡਰ ਤੋਂ ਕ੍ਰਾਸ ਕਰਕੇ ਮਿਲੀਆਂ ਹੈਗੀਆਂ ਜਾਂ ਲੋਕਲ ਜਿਹੜੇ ਪਰਸਨ ਹੈਗੇ ਆ ਉਹਨਾਂ ਨੇ ਵੀ ਉਹਨਾਂ ਨੂੰ ਜਿਹੜਾ ਹੈਗਾ ਸ਼ਹਿ ਦਿੱਤੀ ਹੈਗੀ ਹੈ ਜਾਂ ਉਹਨਾਂ ਦੀ ਵੀ ਸਹਾਇਤਾ ਲਈ ਆ। ਇਸ ਕਰਕੇ ਜਿਹੜੀ ਡੀਪ ਇਨਵੈਸਟੀਗੇਸ਼ਨ ਕਰਕੇ ਜਿਹੜੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਸਰ, ਕੀ ਲੱਗਦਾ ਤੁਹਾਨੂੰ ਕਿ ਕਿੰਨਾ ਕੁ ਇੰਪੈਕਟ ਜਿਹੜਾ ਵਾ ਉਸ ਏਰੀਆ ਦੇ ਵਿੱਚ ਪਏਗਾ ਵਪਾਰ ਨੂੰ? ਕਿਉਂਕਿ ਟੂਰਿਸਟ ਪਲੇਸ ਸੀ, ਬਹੁਤ ਸਾਰੇ ਲੋਕ ਜਾਂਦੇ ਨੇ ਤੇ ਉੱਥੇ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਲੋਕਲ ਫੈਮਲੀਜ਼ ਨੇ ਜਿਨ੍ਹਾਂ ਦਾ ਵਪਾਰ, ਜਿਨ੍ਹਾਂ ਦੀ ਰੋਜ਼ੀ ਰੋਟੀ ਉਹ ਵਪਾਰ ਦੇ ਨਾਲ ਹੀ ਚੱਲਦੀ ਹੈ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਨਾ ਇਸ ਕਾਇਰਾਨਾ ਹਰਕਤ ਜਿਹੜੀ ਇਹਨਾਂ ਨੇ ਕੀਤੀ ਉਹਨੂੰ ਕੰਡੈਮ ਕਰਦਾ, ਨਹੀਂ ਹੋਣਾ ਚਾਹੀਦਾ ਸੀ ਇੱਦਾਂ। ਦੂਸਰੀ ਗੱਲ ਜਿਹੜੀ ਵਪਾਰ ਦਾ ਤੁਸੀਂ ਕਹਿ ਰਹੇ ਆ, ਇਫੈਕਟ ਤਾਂ ਇਹਦੇ ਉੱਤੇ ਪੈਣਾ ਹੀ ਪੈਣਾ ਆ, ਕਿਉਂਕਿ ਸਿਕਿਉਰਿਟੀ ਰੀਜਨ ਵਾਸਤੇ ਉੱਥੇ ਕਈ ਸਰਕਾਰ ਨੂੰ ਕਈ ਕੁਛ ਕਰਨਾ ਪਊਗਾ।
ਬਿਲਕੁਲ।
ਉਹ ਲਾਉਣਗੇ, ਮਤਲਬ ਆਪਣੇ ਮੈਜਰਮੈਂਟ ਕਰ ਕਰਨਗੇ ਵੀ ਇੱਦਾਂ ਨਹੀਂ ਹੋਣ ਦੇਣਾ, ਉੱਥੇ ਕਿਸੇ ਨੂੰ ਐਂਟਰੀ ਨਾ ਦੇਣਗੇ। ਵਪਾਰ 'ਤੇ ਉੱਥੇ ਵੀ ਫਰਕ, ਉਹਦਾ ਵਪਾਰ ਦਾ ਜਿਹੜਾ ਉਲਟਾ ਅਸਰ ਆ ਉਹ ਪੰਜਾਬ 'ਤੇ ਬਹੁਤ ਵੱਡਾ ਪੈਣ ਵਾਲਾ ਜਿਹੜਾ ਸਾਨੂੰ ਦਿਖ ਰਿਹਾ ਆ। ਜਿਵੇਂ ਕਿ ਜਿਹੜੀ ਹੁਣ ਸਰਕਾਰ ਨੇ ਉਸ ਤੋਂ ਬਾਅਦ ਵਿੱਚ ਵਾਹਗਾ ਬਾਰਡਰ, ਅਟਾਰੀ ਬਾਰਡਰ ਜਿਹੜੇ ਆ ਇਹ ਬੰਦ ਕੀਤੇ ਆ, ਇਹ ਇਹਦਾ ਹੱਲ ਹੈ ਨਹੀਂ ਆ ਵੈਸੇ ਇੱਕ ਤਰੀਕੇ ਨਾਲ ਦੇਖਿਆ ਜਾਵੇ ਇਹਦਾ ਹੱਲ ਨਹੀਂ ਆ ਇਹ। ਸਗੋਂ ਮੈਨੂੰ ਜੇ ਸਾਨੂੰ ਜੋ ਲੱਗ ਰਿਹਾ ਇਹ ਤਾਂ ਇੱਕ ਆਵਾਜ਼ ਉੱਠ ਰਹੀ ਸੀ ਕਿ ਵਾਹਗਾ ਬਾਰਡਰ, ਅਟਾਰੀ ਬਾਰਡਰ ਤੋਂ ਵਪਾਰ ਖੁੱਲ੍ਹਣਾ ਚਾਹੀਦਾ। ਜੇ ਅਸੀਂ ਉਹਨੂੰ ਬੰਦ ਕਰ ਰਹੇ ਹਾਂ, ਇਹ ਤਾਂ ਮਤਲਬ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆ। ਜੋ ਮ- ਅੱਗੇ ਥੋੜ੍ਹਾ ਬੜਾ ਚੱਲਣ ਦੀ ਆਸ ਸੀ ਉਹ ਵੀ ਖਤਮ ਕਰ ਦਿੱਤੀ ਆ। ਅਸਲ ਦੇ ਵਿੱਚ ਜਿਹੜਾ ਉਹਨਾਂ ਦਾ ਸਾਨੂੰ ਜੜ੍ਹ ਤੋਂ ਦੇਖ ਜਾਣਾ ਚਾਹੀਦਾ ਕਿ ਹੋਇਆ ਉੱਥੇ ਕੀ ਆ, ਮਤਲਬ ਜਿਹੜੇ ਉਹ ਅੱਤਵਾਦੀਆਂ ਦਾ ਇਸ ਇਸ ਤਰੀਕੇ ਨਾਲ ਤਾਂ ਉਹ ਆਪਣੇ ਮੋਟਿਵ ਵਿੱਚ ਸਫਲ ਹੋ ਰਹੇ ਆ, ਜੋ ਜੋ ਹਿੰਦੂ ਮੁਸਲਮਾਨ ਦੀ ਲੜਾਈ ਪਾੜਾ ਬਣਾ ਰਹੇ ਆ ਉਹਦੇ ਵਿੱਚ ਸਫਲ ਹੋ ਜਾਣਗੇ। ਆ ਇੱਕ ਦੋ ਵੀਡੀਓ ਮੈਂ ਦੇਖ ਰਿਹਾ ਵਾਇਰਲ ਹੋ ਰਹੀਆਂ ਸੀ ਕਿ ਇੱਕ ਥਾਂ 'ਤੇ ਆਪਣੇ ਹਰਿਆਣੇ ਭਾਸ਼ਾ ਤੋਂ ਹਰਿਆਣਵੀ ਲੱਗ ਰਹੇ ਸੀ ਉਹ, ਕਿ ਉੱਥੇ ਕਸ਼ਮੀਰੀਆਂ ਨੂੰ ਜਿਹੜੇ ਆਪਣੇ ਇੱਧਰ ਵਪਾਰ ਕਰ ਰਹੇ ਉਹਨਾਂ ਨੂੰ ਕੁੱਟ-ਕੁੱਟ ਕੇ ਗੱਡੀ 'ਤੇ ਭਜਾ ਕੇ ਭਜਾਇਆ ਜਾ ਰਿਹਾ। ਸੋ ਇਹ ਬੜਾ ਗਲਤ ਆ, ਇਹਨੂੰ ਵੀ ਕੰਡੈਮ ਕਰਦੇ ਆ। ਇਹੋ ਜਿਹਾ ਨਰੇਟਿਵ ਜਿਹੜਾ ਉਹ ਸਿਰਜਿਆ ਜਾ ਰਿਹਾ ਕਿ ਹਿੰਦੂ ਮੁਸਲਮਾਨ ਦੀ ਲੜਾਈ ਵਾਲਾ, ਇਹ ਨਾ ਸਿਰਜਿਆ ਜਾਵੇ। ਅੱਤਵਾਦੀ ਜਿਹੜੇ ਆ ਉਹ ਅੱਤਵਾਦੀ ਹੀ ਆ, ਉਹ ਕਿਸੇ ਧਰਮ ਦੇ ਵਿੱਚ ਵੀ ਹੋਣ, ਜੇ ਉਹਨਾਂ ਨੇ ਕੋਈ ਹਰਕਤ ਕੀਤੀ ਆ ਤਾਂ ਉਹ ਉਹਦਾ ਜਿਹੜਾ ਖਮਿਆਜਾ ਆ ਉਹ ਆਮ ਪਬਲਿਕ ਨੂੰ ਨਹੀਂ ਭੁਗਤਣਾ ਚਾਹੀਦਾ, ਚਾਹੇ ਉਹ ਕਸ਼ਮੀਰੀ ਹੋਣ ਜਾਂ ਕੋਈ ਵੀ ਹੋਵੇ। ਕੋਈ ਵੀ ਆਪਣਾ ਬਿਜ਼ਨਸ ਕਰ ਰਿਹਾ, ਕਿਤੇ ਵੀ ਕਰ ਰਿਹਾ ਆ, ਉਹਦੇ ਉੱਤੇ ਅਸਰ ਜਿਹੜਾ ਉਹ ਨਹੀਂ ਪੈਣ ਦੇਣਾ ਚਾਹੀਦਾ। ਇਹਦੇ ਵਿੱਚ ਜੇ ਇੱਦਾਂ ਹੋ ਗਿਆ ਤਾਂ ਉਹ ਆਪਣੇ ਜਿਹੜੇ ਸਫਲ ਹੋ ਗਏ ਉਹਦੇ ਵਿੱਚ, ਜਿਹੜਾ ਉਹਨਾਂ ਮਨਸੂਬਿਆਂ 'ਚ ਸਫਲ ਹੋ ਗਏ, ਜਿਹੜੇ ਉਹਨਾਂ ਦੇ ਭੈੜੇ ਮਨਸੂਬੇ ਸੀ ਉਹਨਾਂ ਵਿੱਚ ਸਫਲ ਹੋ ਗਏ।
ਮਨਸੂਬਿਆਂ 'ਚ ਬਿਲਕੁਲ।
ਜੇ ਅਸੀਂ ਸਾਰੇ ਜਣੇ ਜਿਹੜੇ ਆ ਉਹ ਇਸ ਬੇਸ ਦੇ ਉੱਤੇ ਹਿੰਦੂ ਮੁਸਲਮਾਨ ਦੇ ਉੱਤੇ ਲੜਨ ਲੱਗ ਪਵਾਂਗੇ ਜਾਂ ਕੁੱਟ ਇੱਕ ਦੂਸਰੇ ਨੂੰ ਕੁੱਟਣ ਮਾਰਨ ਲੱਗ ਪਵਾਂਗੇ, ਬਿਜ਼ਨਸ ਬੰਦ ਕਰ ਦੇਵਾਂਗੇ ਇੱਕ ਦੂਸਰੇ ਨਾਲ, ਉਹਦੇ ਵਿੱਚ ਉਹ ਸਫਲ ਹੋ ਗਏ ਮੰਨ ਲਵਾਂਗੇ ਉਹਨਾਂ ਨੂੰ। ਇਸ ਕਰਕੇ ਸਾਡਾ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਦੇਣ ਦਾ ਤਰੀਕਾ ਆ, ਉਹ ਆਪਾਂ ਨੂੰ ਸਾਰੇ ਜਿੱਦਾਂ ਕਿ ਜੋ ਅਮਰਨਾਥ ਯਾਤਰਾ ਬਾਰੇ ਵੀ ਆ ਰਹੇ ਸੀ ਸਵਾਲ ਕਿ ਹੋਣੀ ਚਾਹੀਦੀ ਕਿ ਨਹੀਂ, ਬਿਲਕੁਲ ਹੋਣੀ ਚਾਹੀਦੀ ਆ। ਠੀਕ ਆ, ਸੁਰੱਖਿਆ ਮੈਜਰਮੈਂਟ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਰਕੇ ਹੋਣੀ ਚਾਹੀਦੀ ਆ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਜਿਹੜੇ ਆ ਉਹ ਉਹਨਾਂ ਦੇ ਮਨਸੂਬੇ ਫੇਲ ਹੋ ਗਏ ਆ। ਸੋ ਵਪਾਰ ਜਿਹੜਾ ਆ ਬੰਦ ਹੋਣਾ ਬਹੁਤ ਵੱਡਾ ਮੇਰੇ ਖਿਆਲ ਨਾਲ ਉਹ ਤਰੀਕਾ ਨਹੀਂ ਹੈਗਾ ਜਿਹੜਾ ਕਿ ਅਸੀਂ ਆਪਾਂ ਜੋ ਇੱਕ ਜੁਮਲੇਬਾਜ਼ੀ ਕਹਿ ਸਕਦਾ ਕਿ ਪਾਕਿਸਤਾਨ ਨਾਲ ਜੀ ਅਸੀਂ ਵਪਾਰ ਬੰਦ ਕਰਤਾ, ਅਸੀਂ ਉਹ ਬੰਦ ਕਰਤਾ, ਇਹਦੇ ਨਾਲ ਕੁਛ ਨਹੀਂ ਹੋਣ ਵਾਲਾ। ਅਸਲ ਦੇ ਵਿੱਚ ਉਹਦੀ ਜਿਹੜੀ ਅੱਤਵਾਦੀ ਜੜ੍ਹ ਉਹਨੂੰ ਫੜ ਕੇ ਉਹਨੂੰ ਖਤਮ ਕਰਨਾ ਚਾਹੀਦਾ, ਨਾ ਕਿ ਵਪਾਰ ਖਤਮ ਕਰਕੇ ਜਿਹੜਾ ਆਪਣਾ ਨੁਕਸਾਨ ਵੀ ਨਾਲ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਅਤੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਲੱਭ ਕੇ ਜਿਹੜਾ ਹੈਗਾ ਸਾਡੇ ਵੱਲੋਂ ਇਹੀ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ, ਜਵਾਬ ਦਿੱਤਾ ਜਾਣਾ ਚਾਹੀਦਾ।
ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ? ਇਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਹ ਹੈ, ਜੋ ਤੁਸੀਂ ਲੋਕਾਂ ਨੇ ਵੀ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ, ਕੀ ਲੱਗਦਾ ਹੱਲ ਕੀ ਹੈ ਇਹਨਾਂ ਚੀਜ਼ਾਂ ਦਾ?
ਨਹੀਂ, ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਹੜੇ ਪਰਿਵਾਰਾਂ ਦਾ ਜੋ ਨੁਕਸਾਨ ਹੋਇਆ, ਜਿਹੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਜੋ ਪਰਿਵਾਰ ਦਾ ਨੁਕਸਾਨ ਹੋਇਆ ਉਹ ਕਿਸੇ ਵੀ ਕੀਮਤ 'ਤੇ ਕੋਈ ਵੀ ਬੰਦਾ, ਕੋਈ ਸਰਕਾਰ ਜਾਂ ਕੋਈ ਵੀ ਹੋਰ ਬੰਦਾ ਦੁਨੀਆ ਦਾ, ਉਹ ਪੂਰਾ ਨਹੀਂ ਕਰ ਸਕਦਾ।
ਬਿਲਕੁਲ।
ਬਾਕੀ ਰਹੀ ਜਿਹੜੀ ਗੱਲ ਇਹ ਅਟੈਕ ਦੀ ਹੈ, ਇਹ ਅਟੈਕ ਮੇਰੇ ਅਕੋਰਡਿੰਗਲੀ ਜੋ ਬਣਦਾ ਹੈ ਉਹ ਸਰਕਾਰ ਦਾ ਫੇਲੀਅਰ ਹੈ। ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਵਿੱਚ ਇੱਕ ਫੌਜੀ ਵੀਰ ਇਹ ਦੱਸ ਰਿਹਾ ਸੀਗਾ ਕਿ ਅੱਗੇ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਸੀ ਚੈੱਕ ਪੋਸਟ ਹੁੰਦੀਆਂ ਸੀਗੀਆਂ ਅਤੇ ਹਰ ਬੰਦਾ ਜਿਹੜਾ ਸੀਗਾ ਉਹ ਚੈੱਕ ਪੋਸਟ ਤੋਂ ਹੋ ਕੇ ਨਿਕਲਦਾ ਸੀਗਾ। ਹੁਣ ਉਹ ਚੈੱਕ ਪੋਸਟ ਉੱਥੇ ਸੀਗੀਆਂ ਨਹੀਂ ਅਤੇ ਇਹ ਜਿਹੜਾ ਅਕਾਊਂਟ ਆਫ ਫੇਲੀਅਰ ਹੈਗਾ, ਜਿਹੜੀ ਇਹ ਮੰਦਭਾਗੀ ਘ ਘਟਨਾ ਵਾਪਰੀ ਹੈ, ਉਹਦੇ ਵਾਪਰਨ ਦਾ ਕਾਰਨ ਸਰਕਾਰ ਦੀ ਕਮੀ ਪੇਸ਼ੀਆਂ ਨੇ, ਆਪਣਾ ਪੋਲੀਟੀਕਲ ਸਟੰਟ ਹੈ। ਇਹਨਾਂ ਨੂੰ ਦੂਰ ਕਰਕੇ ਸਰਕਾਰਾਂ ਨੂੰ ਲੋਕਾਂ ਦੀ ਬਿਹਤਰੀ ਵਾਸਤੇ ਜਿਹੜਾ ਹੈ ਉਹ ਪ੍ਰੋਗਰਾਮ ਕਰਨਾ ਚਾਹੀਦਾ ਹੈ। ਪ੍ਰੋਗਰਾਮ ਦਾ ਮਤਲਬ ਇਹ ਹੈ ਕਿ ਲੋਕਾਂ ਦੀ ਬਿਹਤਰੀ ਵਾਸਤੇ ਕਦਮ ਵਧਾਉਣੇ ਚਾਹੀਦੇ ਨੇ।
ਠੀਕ ਹੈ, ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਹਰੇਕ ਭਾਰਤੀ ਦੇ ਮਨ ਦੇ ਵਿੱਚ ਰੋਸ਼ ਹੈ। ਇਕੱਲਾ ਭਾਰਤੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਲੋਕ ਜਿਹੜੇ ਨੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਪਹਿਲਗਾਮ ਦੇ ਵਿੱਚ ਗਏ ਨਿਰਦੋਸ਼ ਲੋਕਾਂ ਦਾ ਕੀ ਕਸੂਰ ਸੀ, ਜਿਨ੍ਹਾਂ ਲੋਕਾਂ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਪਰਿਵਾਰਾਂ ਨੂੰ ਅਜਿਹਾ ਘਾਟਾ ਪਿਆ ਹੈ ਜੋ ਪੂਰੀ ਜ਼ਿੰਦਗੀ 'ਚ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸਿੱਧੇ ਸਰਕਾਰਾਂ ਤੇ ਸਵਾਲ ਚੁੱਕ ਰਹੇ ਨੇ ਕਿ ਲਾਅ ਐਂਡ ਆਰਡਰ ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਇੰਟੈਲੀਜੈਂਸ ਫੇਲ ਹੁੰਦੀ ਨਜ਼ਰ ਆ ਰਹੀ ਹੈ, ਨੈਗਲੀਜੈਂਸ ਇੱਕ ਬਹੁਤ ਵੱਡੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਇੱਥੇ ਵਾਕਈ ਅ, ਜੋ ਵਕੀਲ ਸਾਹਿਬ ਉਹਨਾਂ ਨੇ ਗੱਲ ਕਹੀ ਕਿ ਹਿੰਦੂ ਜਾਂ ਫਿਰ ਮੁਸਲਮਾਨ ਦੀ ਜਿਹੜੀ ਲੜਾਈ ਹੈ, ਉਹ ਇਸ ਨੂੰ ਉਸ ਤਰੀਕੇ ਦਾ ਨੈਰੇਟਿਵ ਸਿਰਜਣ ਦੀ ਬਜਾਏ ਇਸ ਦਾ ਹੱਲ ਲੱਭਣਾ ਚਾਹੀਦਾ ਤੇ ਸਿਕਿਉਰਿਟੀ ਜਿਹੜੀ ਹੈ ਇੰਨੀ ਕੁ ਟਾਈਟ ਹੋਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ 'ਚ ਕਦੀ ਵੀ ਭਾਰਤ ਵਿੱਚ ਕੀ ਪੂਰੇ ਵਰਲਡ ਵਿੱਚ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, Jalandhar.